ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ ਪੰਜਾਬ। ਅੱਜ ਦੇਸ਼ ਵਾਸੀਆਂ ਲਈ, ਸਾਡੀ ਪਾਰਟੀ ਲਈ, ਸਾਡੇ ਪਾਰਟੀ ਦੇ ਸਾਰੇ ਦੇਸ਼ 'ਚ ਵਲੰਟੀਅਰ ਲਈ ਔਰ ਇਹ ਦੇਸ਼ ਦੇ ਅੰਦਰ ਜਿਹੜੇ ਜਮਹੂਰੀਅਤ ਪਸੰਦ ਲੋਕ ਨੇ, ਜਿਹੜੇ ਮੋਦੀ ਦੀ ਤਾਨਾਸ਼ਾਹੀ ਨੂੰ ਖਤਮ ਕਰਨਾ ਚਾਹੁੰਦੇ ਆ, ਉਹਨਾਂ ਲਈ ਅੱਜ ਬੜੀ ਖੁਸ਼ੀ ਭਰੀ ਖਬਰ ਹੈ ਕਿ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਸਾਡੀ ਪਾਰਟੀ ਦੇ ਰਾਜ ਸਭਾ ਮੈਂਬਰ ਸ੍ਰੀ ਸੰਜੇ ਸਿੰਘ ਜੀ, ਉਹਨਾਂ ਨੂੰ ਜ਼ਮਾਨਤ ਦਿੱਤੀ ਹੈ। ਸੰਜੇ ਸਿੰਘ ਜਦੋਂ ਰਾਜ ਸਭਾ ਦੇ ਵਿੱਚ ਬੋਲਦੇ ਸੀਗੇ ਤੇ ਪੂਰੀ ਦੁਨੀਆ ਦੇਖਦੀ ਸੀ ਤੇ ਬਹੁਤ ਸਾਰੇ ਲੋਕ ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਸ਼ੇਰ ਕਹਿੰਦੇ ਸੀ, ਤੇ ਉਹ ਵਾਕਿਆ ਹੀ ਸਾਡੇ ਸ਼ੇਰ ਨੇ। ਉਹਨਾਂ ਦੀ ਆਵਾਜ਼ ਜਦੋਂ ਗਰਜਦੀ ਸੀ ਤੇ ਮੋਦੀ ਦੀ ਕੁਰਸੀ ਜਿਹੜੀ ਹਿਲਦੀ ਸੀਗੀ। ਉਹਨਾਂ ਨੂੰ ਇਸੇ ਕਰਕੇ ਹੀ ਕੁਝ ਮਹੀਨੇ ਜਿਹੜਾ ਜੇਲ੍ਹ 'ਚ ਸੁੱਟਿਆ ਗਿਆ, ਪਰ ਅੱਜ ਸੁਪਰੀਮ ਕੋਰਟ ਨੇ ਇੱਕ ਬਹੁਤ ਵੱਡਾ ਇਤਿਹਾਸਕ ਫੈਸਲਾ ਕੀਤਾ, ਉਦੋਂ ਬਾਹਰ ਆਉਣਗੇ ਔਰ ਉਸੇ ਤਰ੍ਹਾਂ ਹੀ ਫਿਰ ਦੁਬਾਰਾ ਬੀਜੇਪੀ ਦੇ ਖਿਲਾਫ ਉਸੇ ਤਰ੍ਹਾਂ ਗਰਜਣਗੇ। ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਤੁਸੀਂ ਦੇਖਿਓ ਕੀ ਬਣਦਾ। ਔਰ ਮੈਨੂੰ ਆਸ ਹੈ ਕਿ ਭਾਰਤੀ ਨਿਆਂ ਪ੍ਰਣਾਲੀ ਜਿਹੜੀ ਹੈ ਉਹ ਹੋਰ ਨਿਆਂ ਦੇਊਗੀ ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸ੍ਰੀ ਮਨੀਸ਼ ਸਿਸੋਦੀਆ ਜੀ, ਸ੍ਰੀ ਸਤਿੰਦਰ ਜੈਨ ਜੀ, ਜਿੰਨੇ ਸਾਡੇ ਨੇਤਾ ਝੂਠੇ ਕੇਸਾਂ ਦੇ ਵਿੱਚ ਜੇਲ੍ਹ 'ਚ ਭੇਜੇ, ਸਹਿ ਸਹਿਜੇ ਸਾਰਿਆਂ ਨੂੰ ਕਾਨੂੰਨ ਤੋਂ ਰਿਆਇਤ ਮਿਲੂਗੀ। ਤੇ ਇਹ ਇਹ ਜਿਹੜੀ ਬੀਜੇਪੀ ਹੈ, ਇਹਦੇ ਖਿਲਾਫ ਜਿਹੜੀ ਜੰਗ ਹੈ ਉਹ ਇਸੇ ਤਰ੍ਹਾਂ ਹੀ ਜਾਰੀ ਰੱਖਣੀ ਹੈ, ਜਿੱਦਾਂ ਆਪਾਂ ਇਕੱਤੀ ਮਾਰਚ ਨੂੰ ਦਿੱਲੀ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਹੈ। ਸੋ ਮੈਂ ਤੁਹਾਨੂੰ ਸਭ ਨੂੰ ਬਹੁਤ ਵਧਾਈ ਦੇਣਾ ਚਾਹੁੰਦਾ, ਨਾਲ ਮੈਂ ਸਭ ਨੂੰ ਸੱਦਾ ਵੀ ਦਿੰਦਾ ਕਿ ਆਓ ਸਾਰੇ ਜਣੇ ਤਕੜੇ ਹੋ ਕੇ ਆਪਾਂ ਲੱਗੀਏ। ਚੌਵੀ ਦੀਆਂ ਆਉਣ ਵਾਲੀਆਂ ਜਿਹੜੀਆਂ ਚੋਣਾਂ, ਇਹਦੇ 'ਚ ਆਪਾਂ ਮਤਲਬ ਜਿਹੜਾ ਬੀਜੇਪੀ ਨੂੰ, ਮੋਦੀ ਅਮਿਤ ਸ਼ਾਹ ਦੀ ਜੋੜੀ ਨੂੰ ਲੱਕ ਤੋੜ ਵੀ ਹਾਰ ਦੇਣੀ ਹੈ ਔਰ ਆਪਣੀ ਪਾਰਟੀ ਤੇ ਇੰਡੀਆ ਗੱਠਜੋੜ ਦੇ ਜਿਹੜੇ ਕੈਂਡੀਡੇਟ ਨੇ ਪੰਜਾਬ ਦੇ ਤੇਰਾਂ ਦੇ ਤੇਰਾਂ ਤੇ ਇੰਡੀਆ ਗੱਠਜੋੜ, ਜਿੱਥੇ ਜਿੱਥੇ ਸਾਡਾ ਕਾਂਗਰਸ ਦੇ ਨਾਲ ਜਾਂ ਦੂਜੀਆਂ ਪਾਰਟੀਆਂ ਨਾਲ ਗੱਠਜੋੜ ਹੈ, ਉਹਨਾਂ ਸਾਰਿਆਂ ਦੀ ਜਿੱਤ ਜਿਹੜੀ ਆ ਯਕੀਨੀ ਬਣਾਉਣੀ ਹੈ। ਮੈਂ ਸਭ ਸੰਜੇ ਸਿੰਘ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ ਔਰ ਆਪਣੀ ਪਾਰਟੀ ਦੇ ਸਾਰੇ ਲੀਡਰਾਂ ਨੂੰ ਇਸ ਮੌਕੇ ਤੇ ਬਹੁਤ ਬਹੁਤ ਵਧਾਈ ਦਿੰਦਾ ਕਿ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਬਹੁਤ ਵੱਡਾ ਇਤਿਹਾਸਕ ਫੈਸਲਾ ਕੀਤਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ ਪੰਜਾਬ। ਅੱਜ ਦੇਸ਼ ਵਾਸੀਆਂ ਲਈ, ਸਾਡੀ ਪਾਰਟੀ ਲਈ, ਸਾਡੇ ਪਾਰਟੀ ਦੇ ਸਾਰੇ ਦੇਸ਼ 'ਚ ਵਲੰਟੀਅਰ ਲਈ ਔਰ ਇਹ ਦੇਸ਼ ਦੇ ਅੰਦਰ ਜਿਹੜੇ ਜਮਹੂਰੀਅਤ ਪਸੰਦ ਲੋਕ ਨੇ, ਜਿਹੜੇ ਮੋਦੀ ਦੀ ਤਾਨਾਸ਼ਾਹੀ ਨੂੰ ਖਤਮ ਕਰਨਾ ਚਾਹੁੰਦੇ ਆ, ਉਹਨਾਂ ਲਈ ਅੱਜ ਬੜੀ ਖੁਸ਼ੀ ਭਰੀ ਖਬਰ ਹੈ ਕਿ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਸਾਡੀ ਪਾਰਟੀ ਦੇ ਰਾਜ ਸਭਾ ਮੈਂਬਰ ਸ੍ਰੀ ਸੰਜੇ ਸਿੰਘ ਜੀ, ਉਹਨਾਂ ਨੂੰ ਜ਼ਮਾਨਤ ਦਿੱਤੀ ਹੈ। ਸੰਜੇ ਸਿੰਘ ਜਦੋਂ ਰਾਜ ਸਭਾ ਦੇ ਵਿੱਚ ਬੋਲਦੇ ਸੀਗੇ ਤੇ ਪੂਰੀ ਦੁਨੀਆ ਦੇਖਦੀ ਸੀ ਤੇ ਬਹੁਤ ਸਾਰੇ ਲੋਕ ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਸ਼ੇਰ ਕਹਿੰਦੇ ਸੀ ਤੇ ਉਹ ਵਾਕਿਆ ਹੀ ਸਾਡੇ ਸ਼ੇਰ ਨੇ। ਉਹਨਾਂ ਦੀ ਆਵਾਜ਼ ਜਦੋਂ ਗਰਜਦੀ ਸੀ ਤੇ ਮੋਦੀ ਦੀ ਕੁਰਸੀ ਜਿਹੜੀ ਹਿਲਦੀ ਸੀਗੀ, ਉਹਨਾਂ ਨੂੰ ਇਸੇ ਕਰਕੇ ਹੀ ਕੁਝ ਮਹੀਨੇ ਜਿਹੜਾ ਜੇਲ੍ਹ 'ਚ ਸੁੱਟਿਆ ਗਿਆ। ਪਰ ਅੱਜ ਸੁਪਰੀਮ ਕੋਰਟ ਨੇ ਇੱਕ ਬਹੁਤ ਵੱਡਾ ਇਤਿਹਾਸਕ ਫੈਸਲਾ ਕੀਤਾ, ਉਦੋਂ ਬਾਅਦ ਆਉਣਗੇ ਔਰ ਉਸੇ ਤਰ੍ਹਾਂ ਹੀ ਫਿਰ ਦੁਬਾਰਾ ਬੀਜੇਪੀ ਦੇ ਖਿਲਾਫ ਉਸੇ ਤਰ੍ਹਾਂ ਗਰਜਣਗੇ। ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਤੁਸੀਂ ਦੇਖਿਓ ਕੀ ਬਣਦਾ। ਔਰ ਮੈਨੂੰ ਆਸ ਹੈ ਕਿ ਭਾਰਤੀ ਨਿਆਂ ਪ੍ਰਣਾਲੀ ਜਿਹੜੀ ਹੈ ਉਹ ਹੋਰ ਨਿਆਂ ਦੇਊਗੀ ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸ੍ਰੀ ਮਨੀਸ਼ ਸਿਸੋਦੀਆ ਜੀ, ਸ੍ਰੀ ਸਤਿੰਦਰ ਜੈਨ ਜੀ, ਜਿੰਨੇ ਸਾਡੇ ਨੇਤਾ ਝੂਠੇ ਕੇਸਾਂ ਦੇ ਵਿੱਚ ਜੇਲ੍ਹ 'ਚ ਭੇਜੇ, ਸਹਿ ਸਹਿਜੇ ਸਾਰਿਆਂ ਨੂੰ ਕਾਨੂੰਨ ਤੋਂ ਰਿਆਇਤ ਮਿਲੂਗੀ। ਤੇ ਇਹ ਇਹ ਜਿਹੜੀ ਬੀਜੇਪੀ ਹੈ, ਇਹਦੇ ਖਿਲਾਫ ਜਿਹੜੀ ਜੰਗ ਹੈ ਉਹ ਇਸੇ ਤਰ੍ਹਾਂ ਹੀ ਜਾਰੀ ਰੱਖਣੀ ਹੈ ਜਿੱਦਾਂ ਆਪਾਂ ਇਕੱਤੀ ਮਾਰਚ ਨੂੰ ਦਿੱਲੀ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਹੈ। ਸੋ ਮੈਂ ਤੁਹਾਨੂੰ ਸਭ ਨੂੰ ਬਹੁਤ ਵਧਾਈ ਦੇਣਾ ਚਾਹੁੰਦਾ, ਨਾਲ ਮੈਂ ਸਭ ਨੂੰ ਸੱਦਾ ਵੀ ਦਿੰਦਾ ਕਿ ਆਓ ਸਾਰੇ ਜਾਣੇ ਤਕੜੇ ਹੋ ਕੇ ਆਪਾਂ ਲੱਗੀਏ। ਚੌਵੀ ਦੀਆਂ ਆਉਣ ਵਾਲੀਆਂ ਜਿਹੜੀਆਂ ਚੋਣਾਂ, ਇਹਦੇ 'ਚ ਆਪਾਂ ਮਤਲਬ ਜਿਹੜਾ ਬੀਜੇਪੀ ਨੂੰ, ਮੋਦੀ ਅਮਿਤ ਸ਼ਾਹ ਦੀ ਜੋੜੀ ਨੂੰ ਲੱਕ ਤੋੜ ਵੀ ਹਾਰ ਦੇਣੀ ਹੈ ਔਰ ਆਪਣੀ ਪਾਰਟੀ ਤੇ ਇੰਡੀਆ ਗੱਠਜੋੜ ਦੇ ਜਿਹੜੇ ਕੈਂਡੀਡੇਟ ਨੇ ਪੰਜਾਬ ਦੇ ਤੇਰਾਂ ਦੇ ਤੇਰਾਂ ਤੇ ਇੰਡੀਆ ਗੱਠਜੋੜ, ਜਿੱਥੇ ਜਿੱਥੇ ਸਾਡਾ ਕਾਂਗਰਸ ਦੇ ਨਾਲ ਜਾਂ ਦੂਜੀਆਂ ਪਾਰਟੀਆਂ ਨਾਲ ਗੱਠਜੋੜ ਹੈ, ਉਹਨਾਂ ਸਾਰਿਆਂ ਦੀ ਜਿੱਤ ਜਿਹੜੀ ਆ ਯਕੀਨੀ ਬਣਾਉਣੀ ਹੈ। ਮੈਂ ਸਭ ਸੰਜੇ ਸਿੰਘ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ ਔਰ ਆਪਣੀ ਪਾਰਟੀ ਦੇ ਸਾਰੇ ਲੀਡਰਾਂ ਨੂੰ ਇਸ ਮੌਕੇ ਤੇ ਬਹੁਤ ਬਹੁਤ ਵਧਾਈ ਦਿੰਦਾ ਕਿ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਬਹੁਤ ਵੱਡਾ ਇਤਿਹਾਸਕ ਫੈਸਲਾ ਕੀਤਾ। ਧੰਨਵਾਦ।